ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਯੋਗ ਕੇਂਦਰ ਸਤੀਏਵਾਲਾ ਵਿਖੇ। ਦੋਸਤੋ, ਅੱਜ ਅਸੀਂ ਸਰਵਾਈਕਲ ਨਾਲ ਸੰਬੰਧਿਤ, ਗਠੀਆ ਬਾਈ ਨਾਲ ਸੰਬੰਧਿਤ, ਜੋੜਾਂ ਦੇ ਦਰਦ ਨਾਲ ਸੰਬੰਧਿਤ ਕੁਝ ਕਿਰਿਆਵਾਂ ਤੁਹਾਨੂੰ ਦੱਸਾਂਗੇ ਜਿਨ੍ਹਾਂ ਨਾਲ ਤੁਹਾਨੂੰ ਇਹਦੇ ਵਿੱਚ ਰਾਹਤ ਮਿਲ ਸਕਦੀ ਹੈ। ਇਹ ਕਿਰਿਆਵਾਂ ਕਰਕੇ ਤੁਸੀਂ ਇਹਦੇ ਤੋਂ ਨਿਜਾਤ ਪਾ ਸਕਦੇ ਹੋ। ਇਹ ਕਿਰਿਆਵਾਂ ਜ਼ਿਆਦਾ ਔਖੀਆਂ ਨਹੀਂ ਹੈ, ਸੌਖੀਆਂ ਨੇ। ਬੜੇ ਸਧਾਰਨ ਸਮਰੱਥਾ ਵਾਲੇ ਵੀ ਇਸ ਨੂੰ ਕਰ ਸਕਦੇ ਨੇ। ਇਸ ਨੂੰ ਲਗਾਤਾਰ ਕਰੋਗੇ ਤਾਂ ਯਕੀਨਨ ਤੁਹਾਨੂੰ ਲਾਭ ਹੋਵੇਗਾ। ਹਾਂਜੀ, ਅਸੀਂ ਬਾਕੀ ਸਾਧਕਾਂ ਦੇ ਨਾਲ ਇਹ ਕਿਰਿਆਵਾਂ ਕਰਾਂਗੇ। ਹਾਂਜੀ, ਉੱਠ ਕੇ ਬੈਠੋ। ਹੱਥ ਅੱਗੇ ਖੋਲੋ, ਮੁੱਠੀਆਂ ਬੰਦ ਕਰੋ, ਖੋਲੋ, ਅੰਗੂਠੇ ਅੰਦਰ, ਮੁੱਠੀਆਂ ਨੂੰ ਗੋਲ ਘੁਮਾਓ। ਉਲਟਾ, ਦੋਵੇਂ ਹੱਥ ਗੋਦੀ ਦੇ ਵਿੱਚ, ਸਿਰ ਦੇ ਉੱਪਰ ਦੀ ਇਸ ਤਰ੍ਹਾਂ ਘੁਮਾ ਕੇ ਲਿਆਉਣਾ ਹੱਥ ਕਿ ਕੰਨ ਦੇ ਉੱਪਰ ਦੀ ਹੋ ਕੇ ਦੂਸਰੇ ਕੰਨ ਦੇ ਨਾਲ ਦੀ ਵਾਪਸ ਆ ਜਾਵੇ। ਇਸੇ ਤਰ੍ਹਾਂ ਹੀ ਦੂਸਰਾ ਹੱਥ ਵਾਰ-ਵਾਰ ਕਰੋ। ਇਸੇ ਹੀ ਕਿਰਿਆ ਨੂੰ ਉਲਟਾ ਕਰਨਾ ਹੈ। ਜਿਹੜਾ ਹੱਥ ਹੈ ਉਸੇ ਕੰਨ ਦੇ ਨਾਲ ਦੀ ਜਾ ਕੇ ਉੱਪਰਲੇ ਕੰਨ ਦੇ ਕੋਲੋਂ ਹੋ ਕੇ ਵਾਪਸ ਆਵੇ। ਇਸ ਤਰ੍ਹਾਂ ਵਾਰ-ਵਾਰ ਕਰੋ। ਵਾਪਸ। ਉਂਗਲਾਂ ਜੋੜ ਕੇ ਹੱਥ ਮੋਢਿਆਂ ਤੇ ਰੱਖਾਂਗੇ। ਮੋਢਿਆਂ ਨੂੰ ਸਾਈਕਲ ਦੇ ਪੈਡਲ ਵਾਂਗ ਅੱਗੇ ਪਿੱਛੇ ਚਲਾਵਾਂਗੇ। ਉਲਟਾ, ਵਾਪਸ। ਸਿਰ ਨੂੰ ਉੱਪਰ ਉਠਾਓ, ਅੱਖਾਂ ਉੱਪਰ ਜਿੰਨਾ ਆਸਮਾਨ ਵੱਲ ਉੱਚਾ ਦੇਖ ਸਕਣ।
ਵਾਪਸ। ਅੱਖਾਂ ਬੰਦ ਕਰਕੇ ਸਿਰ ਨੂੰ ਦੋਨਾਂ ਮੋਢਿਆਂ ਵਾਲੇ ਪਾਸੇ ਵਾਰੀ-ਵਾਰੀ ਝੁਕਾਉਣਾ। ਬੜੇ ਆਰਾਮ ਨਾਲ ਕਰਨਾ ਹੈ, ਤੇਜ਼ੀ ਨਹੀਂ ਕਰਨੀ। ਵਾਪਸ। ਸਿਰ ਨੂੰ ਗੋਲ ਘੁਮਾਉਣਾ ਹੈ। ਇਸੇ ਕਿਰਿਆ ਨੂੰ ਉਲਟਾ। ਵਾਪਸ। ਤਕਰੀਬਨ ਦਸ ਦਸ ਵਾਰ ਇਸ ਤਰ੍ਹਾਂ ਗਰਦਨ ਨੂੰ ਘੁਮਾਉਣ ਨਾਲ ਤੁਹਾਨੂੰ ਗਰਦਨ ਦੇ ਮਸਲ ਦੇ ਵਿੱਚ ਜਿੱਥੇ ਕਿਤੇ ਰੁਕਾਵਟ ਹੈ, ਹਵਾ ਰੁਕੀ ਹੋਈ ਹੈ, ਉਹਨੂੰ ਕੱਢਣ ਦੇ ਵਿੱਚ ਮਦਦ ਮਿਲੇਗੀ। ਇਸ ਤੋਂ ਅਗਲੀ ਕਿਰਿਆ ਭੁਜੰਗ ਆਸਨ। ਉਲਟੇ ਲੇਟਾਂਗੇ, ਪੈਰ ਜੁੜੇ ਹੋਏ, ਪੰਜੇ ਪਿੱਛੇ ਨੂੰ, ਹਥੇਲੀ ਤੇ ਹਥੇਲੀ, ਠੋਡੀ ਹਥੇਲੀਆਂ ਤੇ। ਸਾਹ ਭਰਦੇ ਹੋਏ ਉੱਪਰਲਾ ਧੜ ਉੱਪਰ ਉਠਾਉਣਾ ਹੈ। ਕੋਸ਼ਿਸ਼ ਕਰੋ ਜੇ ਅੱਡੀਆਂ ਜੁੜੀਆਂ ਰਹਿਣ ਤਾਂ। ਇੱਕ ਵਾਰ ਫੇਰ, ਇੱਕ ਵਾਰ ਫੇਰ, ਵਾਪਸ। ਹੱਥ ਮੋਢਿਆਂ ਦੇ ਬਰਾਬਰ। ਹੁਣ ਜੀਭ ਬਾਹਰ ਕੱਢਦੇ ਹੋਏ ਉੱਪਰ ਉੱਠਣਾ ਹੈ। ਉੱਪਰ ਉੱਠ ਕੇ ਬੜੇ ਆਰਾਮ ਨਾਲ ਸਿਰ ਘੁਮਾ ਕੇ ਪੈਰਾਂ ਵੱਲ ਦੇਖਣਾ ਸ਼ੁਰੂ ਕਰੋ। ਵਾਪਸ। ਇੱਕ ਵਾਰ ਫੇਰ, ਵਾਪਸ। ਇੱਕ ਵਾਰ ਫੇਰ, ਵਾਪਸ। ਕੂਹਣੀਆਂ ਦਾ ਸਟੈਂਡ, ਚਿਹਰਾ ਹਥੇਲੀਆਂ 'ਚ। ਦੋਵਾਂ ਪੈਰਾਂ ਨਾਲ।
ਹਥੇਲੀ ਦੇ ਹਥੇਲੀ, ਠੋਡੀ ਹਥੇਲੀਆਂ ਤੇ, ਪਿੱਛੋਂ ਪੈਰਾਂ ਨੂੰ ਨੱਬੇ ਡਿਗਰੀ ਤੇ ਉਠਾਓ। ਸੱਜੇ ਤੇ ਖੱਬੇ ਦੋਨੋਂ ਪਾਸੇ ਜ਼ਮੀਨ ਤੇ ਲਾਉਣ ਦੀ ਕੋਸ਼ਿਸ਼ ਕਰੋ। ਪੈਰ ਜੋੜ ਕੇ ਰੱਖੋਗੇ ਤਾਂ ਜ਼ਿਆਦਾ ਲਾਭ ਹੋਵੇਗਾ। ਵਾਪਸ ਉਲਟੇ ਲੇਟੇ ਸ਼ਵਾਸਨ। ਸਰੀਰ ਦੀ ਸੱਜੀ ਬਾਹੀ ਹੇਠਾਂ ਹੋਊਗੀ, ਸੱਜੀ ਬਾਂਹ ਜਿਹੜੀ ਉਹ ਬਿਲਕੁਲ ਸਰੀਰ ਦੇ ਪਿਛਲੇ ਪਾਸੇ, ਖੱਬਾ ਗੋਡਾ ਮੁੜਿਆ ਹੋਇਆ, ਖੱਬਾ ਹੱਥ ਚਿਹਰੇ ਦੇ ਕੋਲ। ਵਾਪਸ। ਇਸ ਤੋਂ ਅਗਲੀ ਕਿਰਿਆ ਧਨੁਰਾਸਨ। ਪੈਰਾਂ ਨੂੰ ਫੜੋ, ਸਾਹ ਭਰਦੇ ਹੋਏ ਸਿਰ ਨੂੰ ਉਠਾਉਣਾ, ਲੱਤਾਂ ਤੇ ਬਾਹਾਂ 'ਚ ਖਿੱਚ ਪਾਉਣੀ ਹੈ। ਸਰੀਰ ਕਮਾਨ ਦੇ ਵਾਂਗ ਤਣਿਆ ਹੋਇਆ। ਵਾਪਸ ਆ ਜਾਓ ਇੱਕ ਵਾਰੀ ਫੇਰ, ਵਾਪਸ ਇੱਕ ਵਾਰੀ ਫੇਰ। ਦੋਨੋਂ ਪਾਸੇ ਮੂਵ ਕਰਨ ਦੀ ਕੋਸ਼ਿਸ਼ ਕਰੋ, ਸਿਰ ਉਠਾ ਕੇ ਰੱਖਣਾ। ਸ਼ਵਾਸਨ। ਸਿੱਧੇ ਲੇਟਾਂਗੇ। ਸੱਜੇ ਪੈਰ ਨੂੰ ਦੋਵਾਂ ਹੱਥਾਂ ਨਾਲ ਫੜੋ ਤੇ ਪੈਰ ਦਾ ਅੰਗੂਠਾ ਜਿੰਨਾ ਆ ਸਕਦਾ ਹੈ ਨੱਕ ਦੇ ਨੇੜੇ ਲਿਆਉਣ ਦੀ ਕੋਸ਼ਿਸ਼ ਕਰੋ। ਤਿੰਨ ਤਿੰਨ ਵਾਰ ਦੁਹਰਾਉਣਾ ਇਸ ਨੂੰ। ਦੂਸਰੀ ਲੱਤ ਸਿੱਧੀ ਰਹੇਗੀ।
ਇਸੇ ਤਰ੍ਹਾਂ ਹੀ ਦੂਸਰੇ ਪੈਰ ਨਾਲ। ਸ਼ਵਾਸਨ। ਉੱਠ ਕੇ ਬੈਠਾਂਗੇ। ਤੁਸੀਂ ਹੁਣ ਅੱਗੇ ਗੋਡਿਆਂ ਵਾਲੀਆਂ ਕਿਰਿਆਵਾਂ ਸ਼ੁਰੂ ਕਰ ਲਵੋ। ਦੋਸਤੋ, ਇਹ ਕਿਰਿਆਵਾਂ ਸਰਵਾਈਕਲ, ਗਠੀਆਵਾਈ, ਜੋੜਾਂ ਦੇ ਦਰਦ ਵਿੱਚ ਤੁਹਾਡੇ ਲਈ ਸਹਾਈ ਹੋ ਸਕਦੀਆਂ ਨੇ। ਅਸੀਂ ਯੋਗ ਕੇਂਦਰ ਸਤੀਆਵਾਲਾ ਵਿਖੇ ਇਹਨਾਂ ਕਿਰਿਆਵਾਂ ਦੇ ਨਾਲ ਹੀ ਜਿਹੜੇ ਭੈਣ ਭਰਾ ਇਹਨਾਂ ਸਮੱਸਿਆਵਾਂ ਤੋਂ ਪੀੜਤ ਆਉਂਦੇ ਨੇ, ਠੀਕ ਕਰਦੇ ਹਾਂ। ਇਸ ਦੇ ਵਿੱਚ ਅੱਗੇ ਕੁਝ ਚੀਜ਼ਾਂ ਹੋਰ ਤੁਹਾਡੇ ਦੱਸਣ ਵਾਲੀਆਂ ਨੇ ਕਿ ਜੇ ਤੁਹਾਡੀ ਸਮੱਸਿਆ ਮੁੱਢਲੇ ਰੂਪ 'ਚ ਹੈ ਤਾਂ ਉਹਦੇ 'ਚੋਂ ਸੌਖੇ ਨਿਕਲ ਸਕਦੇ ਹੋ। ਕੋਈ ਵੀ ਕਿਰਿਆ ਸਰੀਰ ਦੀ ਸਮਰੱਥਾ ਤੋਂ ਵੱਧ ਨਹੀਂ ਕਰਨੀ। ਤੁਹਾਡੇ ਵਿੱਚ ਵੱਖ-ਵੱਖ ਉਮਰ ਵਰਗ ਦੇ ਲੋਕ ਹੋਣਗੇ, ਕੋਈ ਤੀਹ ਸਾਲ ਦਾ ਹੋਊਗਾ, ਕੋਈ ਪੰਜਾਹ ਦਾ ਹੋਊਗਾ, ਕੋਈ ਸੱਤਰ ਦਾ ਹੋਊਗਾ। ਸਾਰਿਆਂ ਨੇ ਜਿੰਨਾ ਕੁ ਸਰੀਰ ਮੰਨਦਾ ਉਸ ਢੰਗ ਨਾਲ ਕਰਨਾ। ਇਹਨੂੰ ਹੌਲੀ-ਹੌਲੀ ਵਧਾਇਆ ਜਾ ਸਕਦਾ। ਪਹਿਲੇ ਦਿਨ ਅਗਰ ਜ਼ਿਆਦਾ ਕਰੋਗੇ ਤੇ ਮੁਸ਼ਕਲਾਂ ਪੈਦਾ ਹੋ ਸਕਦੀਆਂ ਨੇ। ਉਸ ਤੋਂ ਅੱਗੇ ਇਹ ਆ ਕਿ ਜੇ ਇਹਨਾਂ ਕਿਰਿਆਵਾਂ ਦੇ ਨਾਲ ਸਮੱਸਿਆ ਠੀਕ ਨਹੀਂ ਹੁੰਦੀ ਤਾਂ ਉਹਦਾ ਅਰਥ ਇਹ ਬਣਦਾ ਹੈ ਕਿ ਸਾਡੇ ਜੋੜਾਂ ਦੇ ਵਿੱਚੋਂ ਜੈਲ, ਗਰੀਸ, ਫਲੂਡ, ਲੁਬਰੀਕੇਸ਼ਨ ਘਟ ਗਈ ਹੈ, ਤਾਂ ਉਸ ਕਾਰਨ ਸਾਡੇ ਜੋੜ ਨੇ ਜਿਹੜੇ ਉਹ ਕਸਰਦੇ ਨੇ ਆਪਸ ਵਿੱਚ, ਹੱਡੀਆਂ ਕਸਰਦੀਆਂ ਨੇ ਤੇ ਸਾਨੂੰ ਦਰਦ ਪੈਦਾ ਹੁੰਦੀ ਹੈ। ਉਹਦੇ ਪਿੱਛੇ ਜਿਹੜਾ ਕਾਰਨ ਹੈ ਉਹ ਵਾਤ ਦਾ ਵੱਧ ਜਾਣਾ, ਵਾਤ ਦਾ ਵਿਗੜ ਜਾਣਾ। ਜਿੰਨਾ ਚਿਰ ਉਸ ਵਾਤ ਦਾ ਵਧਣਾ ਠੀਕ ਨਹੀਂ ਹੁੰਦਾ, ਓਨਾ ਚਿਰ ਤੁਹਾਡੀ ਇਹ ਗਰੀਸ, ਫਲੂਡ ਕਹਿ ਲਈਏ, ਜੈਲ ਕਹਿ ਲਈਏ, ਪੂਰੀ ਨਹੀਂ ਹੋ ਸਕਦੀ। ਕਿਉਂਕਿ ਜਦੋਂ ਵਾਤ ਤੇ ਪਿੱਤ ਵਿਗੜਦੇ ਨੇ ਤਾਂ ਅਸੀਂ ਵੇਖਿਆ ਕਿ ਜੇਠ ਤੇ ਹਾੜ ਦੇ ਵਿੱਚ ਜਿਹੜੀ ਗਰਮ ਹਵਾ ਚੱਲਦੀ ਹੈ ਉਹ ਹਰ ਥਾਂ ਤੋਂ ਪਾਣੀ ਨੂੰ ਸੁਕਾ ਦਿੰਦੀ ਹੈ। ਪਿੰਡਾਂ ਦੇ ਵੱਡੇ ਵੱਡੇ ਛੱਪੜ ਵੀ ਜਿਹੜੇ ਨੇ ਉਹ ਸੁੱਕ ਜਾਂਦੇ ਨੇ। ਜਿੱਥੇ ਪਹਿਲਾਂ ਹੀ ਘੱਟ ਪਾਣੀ ਹੈ ਉੱਥੇ ਤਰੇੜਾਂ ਪੈ ਜਾਂਦੀਆਂ ਨੇ। ਬਿਲਕੁਲ ਸਰੀਰ ਦੇ ਅੰਦਰ ਵੀ ਇਹੀ ਵਾਪਰਦਾ ਹੈ। ਜੈਲ ਘੱਟ ਜਾਂਦੀ ਹੈ, ਜਿਹੜੀ ਹਵਾ ਹੈ ਸਰੀਰ ਦੇ ਅੰਦਰ ਵਿਗੜੀ ਹੋਈ ਹੈ, ਵਾਤ ਵਿਗੜੀ ਹੋਈ ਹੈ, ਉਸ ਨੂੰ ਹੋਰ ਘਟਾਉਂਦੀ ਹੈ ਤੇ ਉਹਨੂੰ ਪੂਰਾ ਕਰਨ ਦਾ ਜਿਹੜਾ ਢੰਗ ਹੈ ਉਹ ਸ਼ਾਇਦ ਮੈਂ ਸ਼ਾਇਦ ਕਹਾਂਗਾ ਬਾਹਲਾ ਸੰਭਵ ਨਹੀਂ ਹੋਇਆ। ਪਰ ਸਾਡੇ ਸੈਂਟਰ ਤੇ ਆ ਕੇ ਜੇ ਤੁਸੀਂ ਯੋਗ ਕਰਦੇ ਹੋ, ਹੋਰ ਕਿਰਿਆਵਾਂ ਕਰਦੇ ਹੋ, ਕੁਛ ਚੀਜ਼ਾਂ ਤੁਹਾਨੂੰ ਦੱਸੀਆਂ ਜਾਣਗੀਆਂ, ਕਿਉਂਕਿ ਇੱਥੇ ਨਹੀਂ ਦੱਸ ਸਕਦੇ, ਤੁਸੀਂ ਸਾਰਿਆਂ ਨੇ ਉਹਨਾਂ ਨੂੰ ਮੰਨ ਲੈਣਾ। ਉਹਦੇ ਹੀ ਤੁਹਾਡੇ ਜਿਹੜੇ ਜਿਹੜੇ ਵੀ ਲੱਛਣ ਨੇ, ਤੁਹਾਨੂੰ ਉਹਨਾਂ ਨੂੰ ਪੂਰਿਆਂ ਨੂੰ ਗਿਣਿਆ ਜਾਊਗਾ ਤੇ ਉਸ ਢੰਗ ਨਾਲ ਤੁਹਾਨੂੰ ਜਿਹੜੀਆਂ ਅਗਲੀਆਂ ਗੱਲਾਂ ਬਾਤਾਂ ਨੇ, ਐਕਸਰਸਾਈਜ਼ਾਂ ਨੇ, ਕਿਰਿਆਵਾਂ ਨੇ, ਪ੍ਰਾਣਾਯਾਮ ਨੇ, ਉਹ ਦੱਸੇ ਜਾਣਗੇ। ਤੁਸੀਂ ਮੁਕੰਮਲ ਰੂਪ ਵਿੱਚ ਠੀਕ ਹੋ ਸਕਦੇ ਹੋ। ਪਹਿਲੀ ਕੋਸ਼ਿਸ਼ ਕਰੋ ਕਿ ਇਹਨਾਂ ਆਸਨਾਂ ਨਾਲ ਠੀਕ ਹੋ ਜਾਓ। ਨਹੀਂ ਠੀਕ ਹੁੰਦੇ ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ, ਚੁਰਾਨਵੇਂ ਇੱਕ ਸੌ ਬਹੱਤਰ ਉਣੰਜਾ ਛੇ ਸੌ ਚਾਲੀ। ਸਾਡੇ ਸੈਂਟਰ ਦੀ ਸੇਵਾ ਫ੍ਰੀ ਹੈ। ਇੱਥੇ ਕਲਾਸ ਦੇ ਵਿੱਚ ਅਸੀਂ ਕਿਸੇ ਤੋਂ ਕੋਈ ਪੈਸਾ ਨਹੀਂ ਲੈਂਦੇ। ਨੇਤੀ ਕਿਰਿਆ ਕਰਵਾਉਂਦੇ ਹਾਂ, ਉਹਦਾ ਲੋਟਾ ਨੇਤੀ ਵੀ ਅਸੀਂ ਫ੍ਰੀ ਦਿੰਦੇ ਹਾਂ ਔਰ ਫ੍ਰੀ ਸਿਖਾਉਂਦੇ ਹਾਂ। ਇੱਥੇ ਸਾਡੇ ਜਿਹੜੇ ਆ ਪਿੱਛੇ ਭੈਣ ਭਰਾ ਬੈਠੇ ਨੇ, ਇਹ ਲਗਭਗ ਸਾਰੇ ਕਰ ਚੁੱਕੇ ਨੇ। ਜਿਹੜੇ ਨਵੇਂ ਆਏ ਨੇ, ਉਹ ਅਗਲੇ ਇੱਕ ਦੋ ਦਿਨਾਂ 'ਚ ਸਟਾਰਟ ਕਰ ਲੈਣਗੇ। ਤੇ ਇਹ ਕਿਰਿਆਵਾਂ ਸਿੱਖਣ ਲਈ ਜਾਂ ਇਹਨਾਂ ਦੇ ਵਿੱਚ ਹੋਰ ਸੋਧ ਕਰਨ ਲਈ ਜਾਂ ਮੁਕੰਮਲ ਰੂਪ ਵਿੱਚ ਤੁਸੀਂ ਚਾਹੁੰਦੇ ਹੋ ਕਿ ਸਰਵਾਈਕਲ ਤੋਂ, ਗਠੀਆ ਵਾਈ ਤੋਂ, ਗਠੀਆ ਵਾਈ ਦਾ ਇਲਾਜ ਸੰਭਵ ਹੈ। ਸਾਡੇ ਸੈਂਟਰ ਤੇ ਅਨੇਕਾਂ ਪੇਸ਼ੈਂਟ ਠੀਕ ਹੋ ਕੇ ਗਏ ਨੇ। ਸਰਵਾਈਕਲ ਦਾ ਇਲਾਜ ਸੰਭਵ ਹੈ, ਜੋੜਾਂ ਦੇ ਦਰਦ ਦਾ ਇਲਾਜ ਸੰਭਵ ਹੈ। ਗੋਡੇ ਜੇ ਤੁਹਾਨੂੰ ਕਹਿ ਦਿੱਤਾ ਕਿਸੇ ਨੇ ਕਿ ਬਦਲਨੇ ਹੀ ਪੈਣਗੇ, ਤਾਂ ਬਚ ਸਕਦੇ ਹੋ, ਗੋਡੇ ਵੱਢੇ ਨਹੀਂ ਜਾਣਗੇ ਤੁਹਾਡੇ। ਇਸੇ ਤਰ੍ਹਾਂ ਹੀ ਇਹਨਾਂ ਦੇ ਵਿੱਚ ਜਿਹੜੀ ਜੈਲ ਘਟੀ ਹੈ, ਉਸੇ ਕਰਕੇ ਇਹ ਰਗੜਦੇ ਨੇ, ਤੁਹਾਡੇ ਦਰਦ ਹੁੰਦੀ ਹੈ। ਉਹ ਜੈਲ ਕੁਦਰਤੀ ਢੰਗ ਨਾਲ ਤੁਹਾਡੀ ਖੁਰਾਕ ਚੋਂ ਕਿਵੇਂ ਪੂਰੀ ਕਰਨੀ ਹੈ, ਉਹ ਦੱਸਿਆ ਜਾਊਗਾ। ਸਾਡੇ ਕੋਲੇ ਹੁਣ ਤੱਕ ਜਿੰਨੇ ਵੀ ਜੋੜਾਂ ਦੇ ਪੇਸ਼ੈਂਟ ਆਏ ਨੇ, ਗੋਡਿਆਂ ਦੇ ਪੇਸ਼ੈਂਟ ਆਏ ਨੇ, ਗਠੀਆ ਦੇ ਪੇਸ਼ੈਂਟ ਆਏ ਨੇ, ਇੱਕ ਮਹੀਨੇ ਦੇ ਵਿੱਚ ਵਿੱਚ ਸਾਰੇ ਹੀ ਠੀਕ ਹੋ ਕੇ ਗਏ ਨੇ। ਤੁਸੀਂ ਵੀ ਇਸ ਦਾ ਲਾਭ ਲੈ ਸਕਦੇ ਹੋ। ਤੁਸੀਂ ਸਾਡੇ ਚੈਨਲ ਨਾਲ ਜੁੜੇ, ਤੁਹਾਡਾ ਧੰਨਵਾਦ। ਇਹ ਸਾਡੀ ਗੱਲਬਾਤ, ਸਾਡੀ ਇਹ ਵੀਡੀਓ ਹੋਰ ਲੋਕਾਂ ਤੱਕ ਭੇਜੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਇਸ ਤਰ੍ਹਾਂ ਦੀਆਂ ਸਾਰੀਆਂ ਵੀਡੀਓ ਤੁਹਾਡੇ ਤੱਕ ਪਹੁੰਚ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੁਹਾਡਾ ਧੰਨਵਾਦ।